ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰੇ, ਹੋਰ ਬਾਈ ਜੀ ਕੀ ਹਾਲ ਚਾਲ ਆ? ਤੇ ਆਪਾਂ ਲੱਗੇ। ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰੇ, ਹੋਰ ਬਾਈ ਜੀ ਕੀ ਹਾਲ ਚਾਲ ਆ? ਤੇ ਆਪਾਂ ਲੱਗੇ ਆਂ ਆਪਣੇ ਅੱਡੇ ਤੇ ਬਣਾਉਣ ਇੱਕ ਪ੍ਰੋਡਕਟ, ਤੇ ਇਹਦੇ ਬਾਰੇ ਫੁੱਲ ਜਾਣਕਾਰੀ ਤੁਹਾਨੂੰ ਨਹੀਂ ਦੇਣੀ ਕਿਸੇ ਨੂੰ। ਤੇ ਇਹ ਜਦੋਂ ਸਾਰਾ ਕੰਪਲੀਟ ਹੋ ਗਿਆ ਤੇ ਉਦੋਂ ਫਿਰ ਤੁਹਾਨੂੰ ਦੱਸਾਂਗੇ ਕੀ ਬਣ ਰਿਹਾ। ਨਹੀਂ ਨਹੀਂ, ਬਹੁਤ ਟਾਈਮ ਦੇ, ਆਪਾਂ ਹੀ ਦੋਵੇਂ ਲੇਟ ਆਂ ਬਾਈ, ਆਪਾਂ ਹੀ ਦੋਵੇਂ ਲੇਟ ਆਏ, ਬਹੁਤ ਚਿਰ ਦੇ ਆਏ ਵੇ ਆ। ਇਹ 7:30 ਦੇ ਲਗਭਗ ਦੇ ਆਏ ਵੇ ਆ।
ਨਹੀਂ, ਵਧੀਆ, ਕੋਈ ਨਹੀਂ। ਇਹ ਮੈਂ ਪਹਿਲਾਂ ਕਹਿੰਦਾ ਦੋਵੇਂ ਚਲੇ ਗਏ ਉੱਥੇ।
ਨਹੀਂ ਨਹੀਂ, ਅਸੀਂ ਚਲੇ ਗਏ, ਮੈਂ ਸ਼ੁਕਰਗੁਜ਼ਾਰ।
ਵਧੀਆ, ਚਲੋ ਕੋਈ ਨਹੀਂ।
ਅਸੀਂ ਖੋਸਿਆਂ ਤੋਂ ਤੇਲ ਤੂਲ ਲੈ ਕੇ ਆਏ ਆਂ।
ਠੀਕ ਹੈ।
ਟਰੈਕਟਰ 55 ਪਾਇਆ।
ਹਾਂਜੀ ਮਿੱਤਰੋ, ਕਰਦੇ ਆਂ ਆਪਾਂ ਇੱਟਾਂ ਦੀ ਤਰਾਈ। ਤੇ ਪਾਣੀ ਪੂਣੀ ਦਾ ਕਿੱਧਰੋਂ ਪ੍ਰਬੰਧ ਆ ਫਿਰ ਇਹਦਾ? ਅੰਦਰੋਂ ਲਿਆ। ਇਹ ਕੰਮ ਤਾਂ ਮੈਂ ਕਰ ਲੈਨਾ ਯਾਰ, ਤੁਸੀਂ ਪੱਟਾ ਪਟਾਈ ਕਰ ਕੁਰ ਲਓ ਹੋਰ।
ਪੈਪ ਹੀ ਛੋਟੀ ਆ।
ਅੱਛਾ, ਪੈਪ ਛੋਟੀ ਆ। ਚੱਲ ਕੋਈ ਨਹੀਂ, ਕਿਵੇਂ ਨਾ ਕਿਵੇਂ ਪਹੁੰਚਾਉਣੇ ਆ ਨਾ ਪ੍ਰੈਸ਼ਰ ਇਹਦੇ ਤਾਈਂ। ਮਤਲਬ ਪ੍ਰੋਜੈਕਟ ਬਣਾਉਣ ਲੱਗੇ ਆਂ ਆਪਾਂ, ਸੋਹਣੀ ਬਣੂਗੀ ਚੀਜ਼ ਉਹ ਤੇ, ਪਰ ਰੱਖਣਾ ਆਪਾਂ ਸਸਪੈਂਸ ਹੀ ਆ ਹਲੇ। ਹੈਂ, ਜਦੋਂ ਸਾਰਾ ਕੰਪਲੀਟ ਹੋ ਗਿਆ ਤੇ ਫਿਰ ਉਦੋਂ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਬਣ ਰਿਹਾ ਉੱਥੇ। ਆ ਗਿਆ। ਇਹ ਨਾ, ਇਹ ਆਪਾਂ ਰੱਖਣਾ ਸਸਪੈਂਸ ਹੀ ਆ ਹਜੇ, ਚੰਗਾ। ਜਦੋਂ ਸਾਰਾ ਕੰਪਲੀਟ ਹੋ ਗਿਆ ਨਾ, ਉਦੋਂ ਹੀ ਵਿਖਾਉਣਾ ਮਾਹੌਲ ਕੀ ਆ।
ਬਸ ਮੇਰਾ 5 ਸਕਿੰਟ ਦੇ ਸੀਨ ਲੈ ਲਾ।
ਭਲਾ 5 ਸਕਿੰਟ ਦਾ ਸੀਨ ਲੈ ਲਾ, ਭਲਾ 10 ਦਾ ਲੈ ਲਾ, ਭਲਾ 20 ਦਾ ਲੈ ਲਾ ਯਾਰ। ਹਾਂਜੀ ਮਿੱਤਰੋ, ਆਪਾਂ ਲੈ ਕੇ ਆਉਣੇ ਆ ਰੇਤਾ। ਉਹ ਚਾਬੀ ਕੱਢ ਕੇ ਫੜਾ ਦੇ ਉਹਨੂੰ। ਉਹਨੂੰ ਫੜਾ ਦੇ। ਬਾਈ ਫੜਾ ਦੇ। ਕਹੀ ਇੱਕ ਲੈ ਲਈਏ ਇਹਨਾਂ ਤੋਂ ਕਿ ਉੱਥੋਂ ਲਈਏ ਕਿਤੋਂ?
ਆਹੋ, ਉੱਥੋਂ ਦਰਸ਼ਨ ਦੁਰਸ਼ਨ ਕੇ ਘਰੋਂ ਫੜ ਲਈਂ ਯਾਰ, ਆ ਜਾ। ਹੁਣ ਮਗਰ ਖੜਨਾ ਏ। ਓ ਸੀਰੇ। ਕਿੱਥੇ ਆ? ਨਾ ਪੱਲੀ ਆ, ਨਾ ਕਹੀ ਇੱਥੇ।
ਉਹ ਕਹਿੰਦੇ ਚਾਬੀ ਲੈ ਕੇ ਆਇਆ ਇੱਥੇ।
ਕੌਣ ਲੈ ਕੇ ਆਇਆ? ਆ ਮਲਕੀਤ ਸਿੰਘ ਨੂੰ ਪੁੱਛ ਫਿਰ। ये कैसे इतना धुआं धुआं? ਮਲਕੀਤ ਸਿੰਘ ਜੀ, ਚਾਬੀ ਤੁਹਾਡੇ ਕੋਲ ਆ? ਪੱਲੀ ਤੇ ਇੱਕ ਕਹੀ ਕੱਢ ਦਿਓ ਫਿਰ। ਚਲੋ ਜੀ।
ਅਰੇ ਕਹੀ ਹੈਗੀ ਆ, ਮੈਂ ਲੱਦ ਲਈਏ ਨਾਲ।
ਖੁੱਲ੍ਹਾ ਹੀ ਆ ਦਰਵਾਜ਼ਾ ਜਵਾਨਾ। ਵੇਖ ਇਹਦੇ 'ਚ ਕਹੀ ਤੇ ਪੱਲੀ, ਕਹੀ ਤੇ ਪੱਲੀ।
ਕਹੀ ਤਾਂ ਹੈਗੀ ਤੇ
ਕਹੀ ਤੇ ਹੈਗੀ ਆ ਤੇ ਪੱਲੀ ਵੀ ਹੈਗੀ ਆ ਤੇ। ਆ ਜਾ।
ਆ ਯਾਰ
ਆਵੇ ਜੁਗਾੜ ਪਿਆ ਓਏ।
ਪਿੰਡ ਬਲੂ।
ਇਹਨੇ ਕੰਮ ਦੇਣਾ ਸੀ।
ਇਹਦੇ ਨਾਲ ਉਹ ਨਹੀਂ ਹੈਗਾ ਪਰ।
ਉਹ ਵੀ ਲੱਭ ਹੀ ਜਾਣਾ ਸੀ। ਹਾਂ, ਦੱਸ ਤੈਨੂੰ ਕੀ ਚੀਜ਼ ਡਰਾਉਂਦੀ ਆ?
ਮੈਂ ਕਿਹਾ ਤੇ ਪੱਲੀ ਤਾਂ ਘਰੋਂ ਲੈ ਕੇ ਆਉਣੀ।
ਤੇ ਪੱਲੀ ਬਾਈ ਸਾਨੂੰ ਉੱਥੋਂ ਆਰਡਰ ਹੋਏ ਆ ਕਿ ਉੱਥੋਂ ਫਲਾਨੇ ਮੈਂਬਰ ਦਿਓ, ਫਲਾਨੇ ਮੈਂਬਰ ਦਿਓ ਫਲਾਨੀ ਚੀਜ਼ ਫੜ ਲਿਓ ਤੇ ਫਲਾਨੇ ਮੈਂਬਰ ਦਿਓ ਫਲਾਨੀ ਚੀਜ਼ ਫੜ ਲਿਓ। ਹੁਣ ਤੂੰ ਵਿਚਾਰ ਪੇਸ਼ ਕਰ।
ਸੰਦ ਪੈੜਾ ਸਾਰਾ ਲੈ ਕੇ ਤੁਰੀਦਾ ਹੁੰਦਾ ਨਾਲ ਆਪਦਾ।
ਬਾਈ ਸੰਦ ਪੈੜਾ ਨਾਲ ਲੈ ਕੇ ਤੁਰੇ ਆ। ਲੈ।
37000 ਰੁਪਈਆ।
ਇਹਦਾ?
ਹਾਂ, ਇਹ 47,000 ਦੀ ਆਈ।
ਅੱਛਾ।
ਉਹ ਇੱਕ ਹੀ ਕੰਮ ਆ ਜੀਰੇ ਆਈਫੋਨ ਦਾ, ਪਵਨ ਆ ਪਵਨ। ਉਹ ਪਹਿਲਾਂ ਕਚਹਿਰੀਆਂ ਕੋਲੇ ਸੀ, ਉਹ ਆਈਫੋਨ ਦਾ ਹੀ ਕੰਮ ਕਰਦਾ, ਰਿਪੇਅਰਿੰਗ ਨਵੀਆਂ ਚੀਜ਼ਾਂ। ਅਰੇ ਕਲੈਰਿਟੀ ਦੇ ਕੀ ਘੈਂਟ ਆ ਨਾ।
ਲਓ ਵੀ ਮਿੱਤਰੋ, ਬੱਜਰੀ ਲੈ ਕੇ ਆਪਾਂ ਪਹੁੰਚ ਗਏ ਆ। ਇੱਕ ਗੇੜਾ ਤੇ ਫੇਰ ਜਾਣਾ ਅਗਲਾ ਗੇੜਾ ਰੇਤਾ ਲੈਣ। ਹਾਂਜੀ, ਕਿੱਥੇ ਲਾਈਏ ਬੱਜਰੀ? ਉਹ ਇਧਰਲੀ ਸਾਈਡ ਲਾ ਲਈਏ। ਉਹ ਜਾਣ ਨਹੀਂ ਤੇ ਉੱਥੇ ਹੀ ਲੈ ਜਾਈਏ। ਮੈਂ ਕਿਹਾ ਇਹਦਾ ਮੁਸ਼ਕਲ ਨਾ ਆਵੇ ਰਾਹ ਜੇ ਚ।
ਉਹ ਡਿੱਗ ਪਿਆ ਇੱਕ।
ਕੀ? ਅੱਛਾ, ਪੱਲੀ ਤਾਂ ਨਹੀਂ ਡਿੱਗਦੀ ਆਪਣੀ? ਇਹ ਨਾ ਮੁੜ ਕੇ ਰੇਤਾ ਲੱਦਣ ਲੱਗਿਆ ਉੱਥੇ ਪੱਲੀ ਲੱਭੀ ਜਾਈਏ। ਪੱਲੀ ਦਾ ਧਿਆਨ ਰੱਖੀਂ। ਕਹੀ ਹੈਗੀ ਆ ਆਪਣੀ? ਹੈਗੀ ਆ, ਮੈਂ ਤਾਂ ਕਿਹਾ ਕਹੀ ਨਾ ਲੈ ਗਏ ਹੁਣ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਨਾ ਹੁਣ ਨਾ ਇਹ ਗੱਲ ਕਹਿ, ਹੁਣ ਤਾਂ ਰੋਕ ਛੱਡ ਕੇ ਉਹਨੇ ਤਾੜ ਤਾੜ ਕੇ ਇੱਧਰ ਵੀ।
ਕੁੜੀ ਅਮਰੀਕਾ 'ਚ ਜਹਾਜ਼ ਆਇਆ, ਲੜਾਕੂ ਜਹਾਜ਼। ਪਹਿਲਾਂ ਕੋਲੰਬੀਆ ਨੇ ਸੁਖਵੰਤ।
ਆਪਾਂ ਥੋੜੀ ਜ਼ਿਆਦਾ ਪਿੱਛੇ ਕਰ ਲਈ ਟਰੱਕ।
ਕੋਲੰਬੀਆ ਦਾ ਤੂੰ ਸੁਣਿਆ?
ਹੈਂ?
ਕੋਲੰਬੀਆ ਦਾ।
ਹਾਂ।
ਕੋਲੰਬੀਆ ਦੇ ਵੀ ਨੌਜਵਾਨ ਸੀ ਨਾ, ਹਾਂ। ਉਹਨੇ ਜਹਾਜ਼ ਨਹੀਂ ਉਤਰਨ ਦਿੱਤਾ ਅਮਰੀਕਾ ਵਾਲਾ।
ਅੱਛਾ।
ਉਹ ਕਹਿੰਦੇ ਇਹਨਾਂ ਨੂੰ ਇਹਨਾਂ ਦੇ ਪਛਾਣ ਪੱਤਰ ਦੇ ਕੇ ਵੀ ਸਾਡੇ ਨਾਗਰਿਕ ਆ, ਉਹ ਦੇ ਕੇ ਤੇ ਇੱਜ਼ਤ ਸਮੇਤ ਪੈਸੇਂਜਰ ਜਹਾਜ਼ ਦੇ ਵਿੱਚ ਭੇਜੋ।
ਆਪਣੇ ਵਾਲਿਆਂ ਦਾ ਚੱਕ ਕੇ ਸੁੱਟ ਗਏ ਇੱਧਰ।
ਹਾਂ, ਤੇ ਉਹ ਲੈ ਗਿਆ ਵਾਪਸ, ਟਰੰਪ ਲੈ ਗਿਆ। ਉਹ ਕਹਿੰਦਾ ਇੱਜ਼ਤ ਸਮੇਤ, ਉਹ ਟਰੰਪ ਕਹਿੰਦਾ ਮੈਂ ਤੁਹਾਡੇ ਨਾਲ ਆਹ ਨਹੀਂ ਕਰਨਾ, ਉਹ ਕਹਿੰਦਾ ਨਾ ਕਰਨਾ ਨਾ ਕਰ, ਸਾਡਾ ਵੀ ਤੇਰੇ ਨਾਲ ਬਾਈਕਾਟ, ਪਰ ਸਾਡੇ ਬੰਦੇ ਨੂੰ ਇੱਜ਼ਤ ਸਮੇਤ ਉਹਨੂੰ ਰਵਾਨਾ ਪੈਸੇਂਜਰ ਜਹਾਜ਼ਾਂ ਦੇ ਵਿੱਚ, ਉਹਨਾਂ ਦੇ ਪਛਾਣ ਪੱਤਰ ਉਹਨੂੰ ਸਾਨੂੰ ਪਤਾ ਲੱਗੇ ਵੀ ਸਾਡੇ ਦੇਸ਼ ਦੇ ਵਸਨੀਕ ਆ। ਆਹ ਕੀਤਾ ਈ ਤੇ ਆਪਣੇ ਵਾਲੇ ਭੈਣ ਖੜੇ ਬਣੇ। ਸਾਰਾ ਜਦੋਂ ਸਾਰਾ ਬਣ ਗਿਆ ਉਦੋਂ ਹੀ ਬਣਾਉਂਗਾ।
ਆਵਾਜ਼ ਦੇ ਦੇ ਉਹਨਾਂ ਨੂੰ, ਕਹਿ ਮਿੱਤਰੋ ਕਹੀ ਪਈ ਤੁਹਾਡੀ ਇੱਥੇ, ਜਾਂ ਅਗਲਿਆਂ ਨੂੰ ਕਹਿ ਦਿਆਂਗੇ। ਫੇਰ ਵੀ ਮਾੜਾ ਜਿਹਾ ਅਲਰਟ ਕੀਤਾ ਹੋਵੇ ਚੰਗਾ, ਮੁੜ ਕੇ ਕਹਿਣਗੇ ਸਾਨੂੰ ਦੱਸ ਕੇ ਨਹੀਂ ਗਏ। ਥੱਲੇ ਤਾਂ ਨਹੀਂ ਲੱਗਦਾ ਸਕੰਜਾ? ਅੱਜ ਕਿਵੇਂ ਟਾਈਮ ਨਾਲ ਪਊਆ ਉਡਾਈ ਫਿਰਦਾ ਜੇਬ 'ਚ? ਚੱਲ ਠੀਕ ਆ। ਆ ਵੇਖ, ਇਹ ਇੱਥੋਂ ਸਿੱਧਾ ਐਂ ਹੋ ਜਾਣਾ ਵੇ।
ਪੇਪਰ ਦੀ ਚੀਜ਼ ਆਵੇ ਤੇਰੇ ਘਰੇ ਯਾਰ, ਸੋਹਣੀ ਜਾਵੇ।
ਨਾਲੇ ਰਾਹ ਖੁੱਲ੍ਹਾ ਹੋ ਜੂ ਨਾ ਅੱਗੋਂ। ਇਹ ਪੱਟ ਕੇ ਕਿੱਲੇ ਜਿਹੇ ਕਿਸੇ ਦਿਨ ਕਰ ਦਿਆਂਗੇ ਇੱਧਰ ਨੂੰ ਆਪ ਹੀ।
ਵਿਹਲਾ ਹੀ ਆ।
ਓਏ ਇੱਥੇ ਰਾਹ ਨਾ ਰੁਕ ਜੇ ਬਾਹਲਾ। ਓ ਮੁੰਡਿਆ, ਕਿੱਥੇ ਲਾਈਏ ਰੇਤਾ? ਓਏ ਗੱਭਰੂਆ, ਓ ਰੇਤਾ ਕਿੱਥੇ ਲਾਉਣੀ ਆ? ਕੱਚੇ ਤੇ ਹੀ ਲਾ ਦੇਣੀ ਫਿਰ। ਐਂ ਖੜਾ ਰਹਿਣ ਦਈਏ। ਇੱਟਾਂ ਵੀ ਇਹਦੇ ਨਾਲ ਲਿਆਉਣੀਆਂ।
ਪਾਈਪਾਂ ਪਾਉਣੀ ਜਿਹੜੀ ਲਿਆਓ ਵਿੱਚ।
ਕੀ ਪਾਉਣੀਆਂ? ਆਹੋ ਸੱਚ ਯਾਰ, ਇਹ ਚ ਦੂਜਾ ਕੋਈ ਫਿਟਿੰਗ ਵਾਲੀ ਪਾਈਪ ਵੀ ਪਾਉਣੀ ਹੋਣੀ ਆ।
ਪਾਉਣੀ ਪੈਣੀ ਆ, ਉਹ ਤਾਂ ਜਬ ਚੱਕੂਗਾ।
ਸਪਲਾਈ ਦੇਣੀ ਹੈ ਇਹ ਉਹ।
ਯਾਰ, ਕਰਮ ਵਾਲੇ ਦੀ ਟੀਮ ਉਹਨੇ ਪੱਕੀ ਨਹੀਂ ਹੋਈ ਸੀ ਅਜੇ। ਹਾਂ, ਨਿਕਲਿਆ ਹੈ।
ਓਕੇ ਜੀ। ਆ ਜਾ ਗੱਭਰੂਆ। ਉਹ ਕਿੱਥੇ ਲਾਉਣਾ? ਫੈਂਕ ਲਓ ਫਿਰ। ਬਾਹਰ ਨਿਬੜ ਗਿਆ। ਖੋਲਾਂ ਰੋਟੀ ਫਿਰ ਮੈਂ?
ਚੱਲ ਆ ਕੇ।
ਆ ਜਾਓ।
ਵਾਹ ਵਾਹ, ਇਸ ਤਰ੍ਹਾਂ ਹੀ ਰਹੀ ਆ।
ਲੈ ਪ੍ਰੋਫੈਸਰ ਸਿੰਘ, ਆਪਣਾ ਪ੍ਰੋਜੈਕਟ ਤਕਰੀਬਨ ਪਹੁੰਚ ਗਿਆ 70% ਤੇ, ਕਹਿ ਸਕਦੇ ਹਾਂ ਕਿ ਨਹੀਂ?
ਪਹੁੰਚ ਹੀ ਗਿਆ, ਵੱਡਾ ਕੰਮ ਤਾਂ ਹੋ ਗਿਆ ਚੱਲ।
70% ਤੇ ਪਹੁੰਚ ਗਿਆ ਤੇ ਰਹਿ ਗਿਆ 30%। ਦੋਵਾਂ ਕੁ ਦਿਨਾਂ 'ਚ, ਦੋਵਾਂ ਦਿਨਾਂ 'ਚ ਹੋਰ ਡਨ ਹੋ ਜੂ ਕੰਮ। ਚਲੋ।
ਪ੍ਰੋਜੈਕਟ ਦੇ ਹਿਸਾਬ ਨਾਲ ਮਿਸਤਰੀ ਵੀ ਆਪਾਂ ਉਹ ਲਾਤਾ ਜਿਹੜਾ ਅੱਜ ਤੋਂ 15-10 ਸਾਲ ਪਹਿਲਾਂ ਪੂਰਾ ਸਿਰੇ ਦਾ ਹੁੰਦਾ ਸੀ।
ਕਹਿ ਲਈਏ ਪੁਰਾਣਾ ਖਿਡਾਰੀ।
ਪੁਰਾਣਾ ਖਿਡਾਰੀ।
ਚਲੋ ਠੀਕ ਆ ਮਿੱਤਰੋ, ਹੁਣ ਅਸੀਂ ਇਹਨੂੰ ਕੰਪਲੀਟ ਹੋਏ ਤੋਂ ਹੀ ਤੇ ਬਾਕੀ ਵੀਡੀਓ ਪਾਵਾਂਗੇ।